ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਲਾ ਬਾਈ ਜੀ ਮੂਸੇ ਵਾਲਾ ਸਾਹਿਬ ਦੇ ਪਿਤਾ ਜੀ ਨੇ ਕੱਲ ਆਪਣੀ ਇੱਕ ਵੀਡੀਓ ਰਿਲੀਜ਼ ਕੀਤੀ ਸੀ ਕਿ ਮੇਰੇ ਤੋਂ ਸਰਕਾਰ ਕੁਝ ਪੜਤਾਲ ਕਰ ਰਹੀ ਹੈ ਔਰ ਮੈਨੂੰ ਪਰੇਸ਼ਾਨ ਕਰ ਰਹੀ ਹੈ ਅੱਜ ਅਸੀਂ ਹਸਪਤਾਲ 'ਚ ਹੈ ਜੇ ਜਿਹੜੀ ਵੀ ਕੋਈ ਜਾਣਕਾਰੀ ਲੈਣੀ ਹੈ ਕੋਈ ਸਮਾਂ ਆਏਗਾ ਤਾਂ ਮੇਰੇ ਤੋਂ ਜਾਣਕਾਰੀ ਲੈ ਲੈ ਪਰ ਅੱਜ ਅਸੀਂ ਸਾਨੂੰ ਇਹ ਲੱਗਿਆ ਕਿ ਇਸ ਚੋਕ ਦੀ ਵਾਪਸ ਆਇਆ ਸੋ ਹੁਣੇ ਹੁਣੇ ਸੇਤ ਮੰਤਰੀ ਜੀ ਦਾ ਬਰਬੀਰ ਜੀ ਦਾ ਬਿਆਨ ਆਇਆ ਉਹ ਕਹਿੰਦੇ ਇਹ tamam ਸਾਡੀ ਕੋਈ ਗਲਤੀ ਨਹੀਂ ਕੇਂਦਰ ਸਰਕਾਰ ਦੀ ਚਿੱਠੀ ਹੈ ਮੈਂ ਤਾਂ ਅਕਸਰ ਹੀ ਪਹਿਲਾਂ ਕਿਹਾ ਹੈ ਕਿ ਕਤਲ ਪੰਜਾਬ ਚੁਣਦਾ ਹੈ ਤੇ ਫੜੂ ਦਿੱਲੀ ਪੁਲਿਸ ਲੈਦੀ ਇਹ ਮੈਂ ਪਹਿਲਾਂ ਵੀ ਅਕਸਰ ਕਹਿੰਦਾ ਰਿਹਾ ਕੋਈ ਰਾਜ ਹੈ ਬਹੁਤ ਵੱਡਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਪਿੱਛੇ ਪਰ ਮੈਂ ਸੇਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਜੀ ਦਾ ਕੋਈ ਪੁੱਛਣਾ ਚੋਣਾ ਕਿ ਕੇਂਦਰ ਸਰਕਾਰ ਦਾ ਤੁਹਾਨੂੰ ਵੀ ਬਥੇਰੀਆਂ ਚਿੱਠੀਆਂ ਲਿਖਦਾ ਹੈ ਪਰ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਕਰਦੀ ਹੈ ਈਵਨ ਗਵਰਨਰ ਪੰਜਾਬ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨਹੀਂ ਲੇਕਿਨ ਇਹ ਚਿੱਠੀ ਦੇ ਨਾਲ ਦੀ ਨਾਲ ਰਿਐਕਟ ਕਰਨਾ ਤੁਹਾਡੇ ਅਫਸਰ ਇੱਡੇ ਕਰੇ ਕਿਉਂ ਹੋ ਗਏ ਕੇਂਦਰ ਸਰਕਾਰ ਹਜੇ 4 ਦਿਨ ਹੋਏ ਹੈ ਦੇ ਘਰ ਬੱਚਾ ਪੈਦਾ ਹੋਇਆ ਸਾਡਾ ਭਰਾ ਵਾਪਸ ਆਇਆ ਇਹ 4 ਦਿਨਾਂ ਦੇ ਅੰਦਰ ਅੰਦਰ ਕੇਂਦਰ ਸਰਕਾਰ ਨੇ ਚਿੱਠੀ ਵੀ ਲਿਖਤੀ ਕਿ ਤੁਸੀਂ ਨਾਲ-ਨਾਲ ਆਪਣੇ ਅਫਸਰ ਵੀ ਭੇਜਦੇ ਕੋਈ ਇੰਤਜ਼ਾਰ ਕਰ ਲੈਂਦੇ ਤੁਸੀਂ ਚਿੱਠੀ ਨੂੰ ਰੱਖ ਸਕਦੇ ਸੀ ਐਡੀ ਕਿਹੜੀ ਕੋਈ ਸੁਪਰੀਮ ਕੋਰਟ ਦਾ ਕੌਗਨੀਡੈਂਸ ਸੀਗਾ ਜਿਹਦੇ ਵਾਸਤੇ ਤੁਸੀਂ ਇੰਨੀ ਜਲਦਬਾਜ਼ੀ ਕੀਤੀ ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੌਗਨੀਡੈਂਸ ਲਿਆ ਵਹ ਸਟੇਟ ਬੈਂਕ ਆਫ ਇੰਡੀਆ ਤੇ ਕਿ ਤੁਸੀਂ ਸਾਨੂੰ ਉਹ ਜਿਹੜੇ ਇਲੈਕਟ੍ਰੋਨ ਬਾਂਡਸ দাও ਦਿਓ ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਈ ਵੀ ਲੇਕਿਨ ਹਜੇ ਤੱਕ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਨੇ ਕਿਹਾ ਫਿਰ ਵੀ ਕਿਸੇ ਨੇ ਨਹੀਂ ਦਿੱਤੇ ਤੁਹਾਡੇ ਤੇ ਕਿਹੜਾ ਕੋਈ ਬੈਂਚ ਦਾ ਫੈਸਲਾ ਥੋਪਿਆ ਗਿਆ ਹੈ ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ ਕੇਂਦਰ ਤਾਂ ਤੁਹਾਡੇ ਹੋਤਸਾ ਦੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਐ ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਹੀ ਨਹੀਂ ਬੰਦਾ ਸਾਨੂੰ ਸਾਰੀ ਜਾਣਕਾਰੀ ਔਰ ਲੋਡ ਪੈਂਟ ਤੇ ਸਮਾਉਣ ਤੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ ਐਡੀ ਕੀ ਕਲ ਦੀ ਸੀ ਆਦਮੀਆਂ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਆਫੀਸ਼ੀਅਲ ਪੇਜ ਤੇ ਤੇ ਭਾਈ ਭੋਲਾ ਜੀ ਨੂੰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛਪੜਤਾ ਸ਼ੁਰੂ ਕਰਤੀ ਸ਼ਰਮ ਹੋਣੀ ਚਾਹੀਦੀ ਐ ਤੁਹਾਨੂੰ ਲੋਕਾਂ ਨੂੰ ਹੁਣ ਅੱਜ ਤੁਸੀਂ ਲੋਕਾਂ ਦਾ ਰੋਹ ਵੇਖਿਆ ਔਰ ਮੇਰੀ ਬੇਨਤੀ ਐ ਸਾਰੇ ਸ਼ੋਭਦੀਪ ਨੂੰ ਮੂਸੇਵਾਲੇ ਨੂੰ ਪਿਆਰ ਕਰਨਾ ਵੇਨ ਕਿ ਸਾਰੇ ਇਹਨਾਂ ਦੇ ਹੈਂਡਲਸ ਤੇ ਜਾਓ ਸੋਸ਼ਲ ਮੀਡੀਆ ਹੈਂਡਲਸ ਜਿਹੜੇ ਸਰਕਾਰਾਂ ਚਲਾਉਂਦੀਆਂ ਚਾਹੇ ਉਹ ਕੇਂਦਰ ਸਰਕਾਰ ਐ ਚਾਹੇ ਉਹ ਪੰਜਾਬ ਦੀ ਐ ਤੇ ਜਾ ਕੇ ਇਹਨਾਂ ਨੂੰ ਉੱਥੇ ਨਸੀਹਤ ਦਿਓ ਕਿ ਜੋ ਇਹਨਾਂ ਨੇ ਕੰਮ ਕੀਤਾ ਜੋ ਇਹਨਾਂ ਦੇ ਕਰਤੂਤ ਕੀਤੀ ਹੈ ਉੱਥੇ ਇਹਨਾਂ ਨੂੰ ਨਸੀਹਤ ਦੇਣੀ ਬੰਦੀ ਹੈ ਸੋ ਇਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਔਰ ਫਿਰ ਦੁਬਾਰੇ ਕਹਣਾ ਡਟ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜੇ ਹਾਂ ਤੇ ਖੜੇ ਰਾਵਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ